ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਅੱਜ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ, ਪਰਸੋਂ ਪਾਠ ਆਰੰਭ ਕੀਤੇ ਸੀ ਤੇ ਅੱਜ ਭੋਗ ਪੈਣੇ ਨੇ ਸ਼ਾਮ ਨੂੰ 5 ਵਜੇ। ਤੇ ਵੱਖ-ਵੱਖ ਅੱਜ ਸਵੇਰੇ ਸਾਗ ਵੀ ਕਿਸੇ ਘਰੋਂ ਬਣ ਕੇ ਆਇਆ ਸਾਡੇ ਪਰਿਵਾਰ ਚੋਂ ਤੇ ਮੱਕੀ ਦਾ ਪ੍ਰਸ਼ਾਦਾ ਬਣਿਆ ਤੇ ਨਾਲ ਨਾਲ ਸਾਡੇ ਵੀਰ ਆਪਾਂ ਆਰਗੈਨਿਕ ਪੀਜ਼ਾ ਜਿਹੜਾ ਜੋ ਕਿ ਹੈਪੀ ਰਹੋ ਬੰਚੀ ਪੀਜ਼ਾ ਜਿਹੜਾ ਇਹ ਸਾਡੇ ਵੀਰ ਇਹਨਾਂ ਨੇ ਸਟਾਲ ਲਾਇਆ ਤਾਂ ਮੈਂ ਦੇਖਾ, ਮੈਂ ਕਿਹਾ ਵੀ ਅੱਜ ਸਟਾਲ ਕਿੱਥੋਂ ਆ ਗਿਆ? ਤੇ ਬਾਅਦ ਚ ਮੈਨੂੰ ਪਤਾ ਲੱਗਾ ਵੀ ਸਾਡੇ ਭਰਾ ਨਵਾਂ ਬਿਜ਼ਨਸ ਸਟਾਰਟ ਕੀਤਾ, ਇਹਨਾਂ ਕੋਲੋਂ ਜਾਣਕਾਰੀ ਲੈਣੀ। ਤੇ ਵੀ ਜੇ ਲਾਗੇ ਸੁਣਦੇ ਆ ਨਾ ਕੋਈ ਤੁਸੀਂ ਤੇ ਵੈਸਟ ਬ੍ਰੌਮ ਦੇ ਇਲਾਕੇ 'ਚ ਤਾਂ ਆ ਜਾਓ, ਤੁਹਾਨੂੰ ਗਰਮ ਗਰਮ ਪੀਜ਼ਾ ਅਸੀਂ ਬਣਾ ਕੇ ਸਾਡੇ ਵਧੀਆ ਵੱਖਰਾ ਵੱਖਰਾ ਜਿਹੜਾ ਟੇਸਟ ਹੋਵੇਗਾ, ਵੱਖਰਾ ਵੱਖਰੇ ਢੰਗ ਦਾ। ਤੇ ਬਾਈ ਨਾਲ ਗੱਲ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਗੁਰਜੀਤ ਸਿੰਘ।
ਕਿੰਨਾ ਚਿਰ ਹੋ ਗਿਆ? ਇਹ ਤੁਹਾਡੇ ਕੋਲ ਆਈਡੀਆ ਕਿੱਦਾਂ ਆਇਆ? ਪਹਿਲੀ ਗੱਲ ਤਾਂ ਇਹ ਲਈਏ।
Idea?
How you get idea?
Idea ਵੀ ਅਸੀਂ ਖੇਡਣਾ ਪਸੰਦ ਕਰਦੇ ਹਾਂ, ਸੋ ਅਸੀਂ ਇਹ ਖੇਡ ਚੋਂ ਨਿਕਲਿਆ।
ਅੱਛਾ।
ਸਾਨੂੰ ਕੁਝ ਨਹੀਂ ਪਤਾ ਸੀ ਅਸੀਂ ਚਾਹੁੰਦੇ ਕੀ ਹਾਂ, ਸਾਨੂੰ ਬਸ ਇਹ ਹੁੰਦਾ ਸੀ ਸਾਨੂੰ ਕਿਸ ਚੀਜ਼ ਚੋਂ ਖੁਸ਼ੀ ਹੁੰਦੀ ਹੈ, ਅਸੀਂ ਉਹ ਕਰੀਏ ਤੇ ਉਹਦੇ ਚੋਂ ਆਹ ਚੀਜ਼ ਪੈਦਾ ਹੋਈ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਹੁਣ?
ਪੀਜ਼ੇ ਬਣਾਉਂਦੇ ਨੂੰ ਤਾਂ 3 ਸਾਲ ਹੋ ਗਏ ਨੇ, 3-4 ਸਾਲ।
ਇਹ ਜਿਹੜਾ ਬਿਜ਼ਨਸ ਤੁਸੀਂ, ਇੱਕ ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਵਿਆਹ ਹੋਵੇ ਜੀ, ਕੋਈ ਪਾਰਟੀ ਹੋਵੇ, ਕਿਸੇ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਇਹ ਤੁਹਾਡੀ ਜਗ੍ਹਾ ਤੇ ਆ ਕੇ, ਇਹ ਨਹੀਂ ਕਿ ਗਰਮ ਗਰਮ ਨਾਲੋਂ ਨਾਲ ਬਣਾ ਕੇ ਤੇ ਨਾਲੋਂ ਨਾਲ ਤੁਸੀਂ ਵੱਖਰੇ ਵੱਖਰੇ ਤਰੀਕੇ ਦਾ ਛਕਣਾ। ਬਾਈ ਜੀ, ਜਦੋਂ ਹੁਣ ਕੋਈ ਤੁਹਾਨੂੰ ਫਰਜ਼ ਕਰੋ ਵਿਆਹ ਤੇ ਤੁਸੀਂ ਸਟਾਲ ਲਾਉਂਦੇ, ਇੰਡੀਆ ਵਾਂਗੂ ਇੰਡੀਆ ਇਹ ਕੰਮ ਚੱਲਦਾ ਜ਼ਿਆਦਾ ਨਾ?
ਜ਼ਰੂਰ ਯਾਰ, ਇਦਾਂ ਦੇ ਬਹੁਤ ਚੱਲਦੇ ਨੇ ਪ੍ਰੋਗਰਾਮ।
ਇੰਡੀਆ ਸਟਾਲ ਚੱਲਦੇ ਆ।
ਯਪ, ਇਹ ਵੈਸੇ actually all over the world ਚੱਲਦੇ ਆ। ਅਸੀਂ ਬਹੁਤ ਕਲਚਰਸ ਨੂੰ ਫੋਲੋ ਕਰੀਦਾ। ਐਕਚੁਅਲੀ ਜਿਹੜਾ ਸਾਡਾ ਬੰਚੀ ਦਾ ਨਾਂ ਹੈ ਨਾ, ਇਹਦਾ ਮਤਲਬ ਹੈਗਾ ਏਕਤਾ, ਇੱਕ ਇਕੱਠੇ ਹੋ ਕੇ ਚੱਲਣਾ।
ਹਾਂ, ਇੱਕ ਅੱਛਾ ਅੱਛਾ ਬੰਚੀ ਇੱਕ, ਹਾਂ।
ਤੇ ਅਸੀਂ ਇਹ ਬਹੁਤ ਸਾਰੇ ਕਲਚਰਸ ਤੋਂ ਸਿੱਖਿਆ। ਅਸੀਂ ਜਮੇਕਨ ਨਾਲੋਂ ਵੀ ਤੇ ਉਹਨਾਂ ਦਾ ਕਲਚਰ ਵੀ ਦੇਖਿਆ, ਅਮਰੀਕਨ ਕਲਚਰ ਵੀ, ਇੰਡੀਅਨ, ਚਾਈਨੀਜ਼, ਸਾਰੇ ਉਹ ਕਰਦੇ ਨੇ ਇਹ ਪ੍ਰੋਗਰਾਮ, ਬਟ ਇਹ ਫਰੈਸ਼ ਲਾਈਵ ਕੁਕਿੰਗ ਜਿਹੜਾ ਨਾ, ਉਹ ਚੀਜ਼ ਨੂੰ ਅਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਸੀ। ਫਰੈਸ਼ ਕੁਕਿੰਗ ਤੁਹਾਡੇ ਸਾਹਮਣੇ ਹੁੰਦੀ।
ਸੋ 3 ਸਾਲ ਹੋ ਗਏ ਤੁਹਾਨੂੰ।
ਹਾਂ, ਪਰ ਆ ਜਿਹੜੀ ਕੇਟਰਿੰਗ ਹੈ, ਇਹਨੂੰ ਤਾਂ ਸਾਨੂੰ ਇਸੇ ਸਾਲ ਸ਼ੁਰੂ ਹੋਇਆ ਮਾਰਚ ਦੇ ਵਿੱਚ।
ਤੇ ਕਿੱਦਾਂ ਦਾ ਰਿਸਪੌਂਸ ਆ ਰਿਹਾ?
Response has been amazing. ਅਸੀਂ 200 ਤੋਂ ਪਲੱਸ events ਕਰ ਚੁੱਕੇ ਹਾਂ already in this year, and we've had and all word of mouth.
In the year so far? ਜੇ ਆਪਾਂ ਗੱਲ ਕਰੀਏ ਇੰਗਲੈਂਡ ਵਿੱਚ, ਤੁਸੀਂ ਆਪਣੇ, ਤੁਹਾਡਾ ਡਰਬੀ ਸ਼ਹਿਰ ਹੈ?
ਨਹੀਂ, ਅਸੀਂ Wolverhampton ਤੋਂ।
ਅੱਛਾ, ਤੁਸੀਂ ਵੁਲਵਰਹੈਂਪਟਨ ਤੋਂ ਆ।
ਹਾਂਜੀ।
ਤੇ ਜਿਹੜਾ ਇੰਗਲੈਂਡ ਦੇ ਵਿੱਚ ਵੁਲਵਰਹੈਂਪਟਨ ਤੋਂ ਦੂਰ ਸਭ ਤੋਂ ਕਿੰਨੀ ਦੂਰ ਤੱਕ ਲਾਇਆ ਇੰਗਲੈਂਡ 'ਚ ਤੁਸੀਂ ਇਹ ਲਾਈਵ?
ਕਿੰਨੀ ਦੂਰ ਤੱਕ? ਅਸੀਂ ਲੰਡਨ ਤੱਕ ਗਏ ਹੋਏ ਹਾਂ।
ਲੰਡਨ ਤੱਕ ਗਏ।
ਜੀ।
ਤੇ ਇੱਧਰ ਨਾਰਥ ਵੱਲ?
ਨਾਰਥ ਵੱਲ ਨੂੰ ਹਲੇ ਅਸੀਂ ਜ਼ਿਆਦਾ ਐਕਸਪਲੋਰ ਨਹੀਂ ਕੀਤਾ, ਬਟ ਮੋਸਟਲੀ ਅਸੀਂ ਵੇਲਜ਼, ਲੰਡਨ, ਅਸੀਂ 150 ਮਾਈਲ ਤੱਕ ਕਰ ਲਈਦਾ ਫਿਲਹਾਲ।
ਕਰ ਰਹੇ ਨੇ ਤੇ ਹੋਰ ਕੋਈ ਮੈਸੇਜ ਫॉर the ਯੰਗਸਟਰ ਬਹੁਤ ਪਿਆਰ ਕਰਦੇ ਨੇ। ਤੁਹਾਨੂੰ ਤਾਂ ਪੀਜ਼ਾ ਤਾਂ ਇੱਥੇ ਹੁਣ ਸਟੂਡੈਂਟਾਂ ਲਈ ਤਾਂ ਬੈਸਟ ਲਾਈਫ ਹੀ ਪੀਜ਼ਾ ਹੈ। ਬੱਚੇ ਸਾਡੇ ਸਾਰੇ, ਉਹਨਾਂ ਨੂੰ ਖਾਣਾ ਜਿਹੜਾ ਮਰਜ਼ੀ, ਜਦੋਂ ਉਹਨਾਂ ਨੂੰ ਪੀਜ਼ੇ ਦਾ ਨਾਂ ਕਹਿ ਦਿਓ ਤੇ ਫਿਰ ਭੁੱਖਾ ਵੀ ਹੈ ਜਿਹੜਾ ਉਹਨੂੰ ਵੀ ਰੱਜਿਆ ਉਹਨੂੰ ਵੀ ਭੁੱਖ ਲੱਗ ਜਾਂਦੀ ਆ।
ਹਾਂਜੀ ਹਾਂਜੀ
ਸੋ ਕੋਈ ਹੋਰ any other message for UK ਦੇ ਵਾਸਤੇ ਤੁਸੀਂ ਕੋਈ ਦੇਣਾ ਚਾਹੁੰਦੇ?
ਅਸੀਂ ਇਹੀ ਕਹਿੰਦੇ ਆ, ਜੋ ਵੀ ਤੁਸੀਂ ਖਾਣਾ ਖਾਂਦੇ ਹੋ, ਜੇ ਪਿਆਰ ਨਾਲ ਬਣਾਇਆ, ਸਰੀਰ ਨੂੰ ਵਧੀਆ ਲੱਗ ਰਿਹਾ, ਖੁਸ਼ੀ ਆਪਣੇ ਆਪ ਹੀ ਹੁੰਦੀ ਹੈ।
ਪਰ ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਕਿਸੇ ਨੇ,
ਉਹ ਜ਼ਰੂਰ, ਯਾ, ਸਾਨੂੰ ਤੁਸੀਂ ਪਲੀਜ਼ ਕੰਟੈਕਟ ਕਰ ਸਕਦੇ ਹੋ ਡਾਇਰੈਕਟ। ਅਸੀਂ ਇੰਸਟਾਗ੍ਰਾਮ ਦੇ ਉੱਤੇ ਵੀ ਹੈਗੇ ਆ, bunchi.wolverhampton। ਤੁਸੀਂ ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਮੈਂ ਨੰਬਰ ਦੱਸ ਆ ਜ਼ਰੂਰ, ਬਸ ਫਿਰ ਬਾਈ ਆਲ ਮੀਨਸ ਤੁਸੀਂ ਬਸ ਸਿੰਪਲ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਡਾਇਰੈਕਟਲੀ ਇਸ ਨੰਬਰ ਤੇ, ਤੇ ਅਸੀਂ ਤੁਹਾਡੀ ਸਾਰਾ ਕੁਝ ਤੁਹਾਨੂੰ ਗਾਈਡ ਕਰ ਦਾਂਗੇ ਕੀ ਕਰਨਾ ਅੱਗੇ।
ਨੰਬਰ ਆ ਥੱਲੇ ਆਪਣਾ ਆ ਜਾਣਾ, ਲਿਖ ਲੈਣਾ ਆਪਾਂ ਜੀ, ਨੰਬਰ ਦੇ ਦਿਓ। ਬੁਕਿੰਗ ਕਿੰਨੀ ਕੁ ਐਡਵਾਂਸ
It as soon as ਤੁਸੀਂ 2 ਘੰਟੇ ਪਹਿਲਾਂ ਵੀ ਕਰ ਸਕਦੇ ਹੋ। ਸੱਚੀ ਅਸੀਂ ਪਹੁੰਚੇ ਹੋਏ ਆ, ਅਸੀਂ ਕੀਤੀਆਂ ਹੋਈਆਂ events।
ਤਾਂ ਤੁਸੀਂ ਪਹੁੰਚ ਜਾਂਦੇ ਹੋ?
ਅਸੀਂ ਬਹੁਤ ਛੇਤੀ ਤੁਹਾਨੂੰ ਤੁਸੀਂ ਬਸ, ਪਰ ਆਈਡੀਅਲੀ ਹੈ ਜਿੰਨਾ ਤੁਸੀਂ ਛੇਤੀ ਤੁਹਾਨੂੰ ਦੱਸੋ ਉਨਾ ਵਧੀਆ ਆ। ਅਸੀਂ ਇਸ ਸਾਲ ਹੀ ਸ਼ੁਰੂ ਹੋਏ ਆ ਐਂਡ ਨੈਕਸਟ ਈਅਰ ਦੀਆਂ ਬੁਕਿੰਗਸ ਆਲਰੇਡੀ ਫਿਲ ਹੋ ਰਹੀਆਂ ਨੇ। ਬਟ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਵਧੀਆ ਲੱਗਿਆ ਆਈਡੀਆ ਤੇ ਚਾਹੁੰਦੇ ਤੁਸੀਂ ਅਸੀਂ ਤੁਹਾਡੇ ਵੱਲ ਆਈਏ, ਪਲੀਜ਼ ਸਾਨੂੰ as soon as possible contact ਕਰੋ।
ਲਓ ਜੀ, ਹੁਣ ਤੁਸੀਂ ਚੈਨਲ ਤੇ ਆ ਗਏ ਅੱਜ ਤੇ ਬੈਸਟ ਬ੍ਰਹਮ ਵਾਲਿਆਂ ਨੂੰ ਲਾ ਕੇ ਜਲਦੀ ਆਵੇ, ਫਟਾਫਟ ਆਣ ਕੇ ਤੁਸੀਂ ਟਰਾਈ ਕਰੋ। ਤੇ 2 ਮਿੰਟ ਮੈਂ ਬਾਈ ਜੀ ਨਾਲ ਵੀ ਲਾਉਣਾ। ਬਾਈ ਜੀ, ਕੀ ਨਾਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਤੁਹਾਡਾ ਜੀ?
ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਇਹ ਤੁਹਾਡਾ ਭਜੰਗੀ ਹੈ ਬੇਟਾ ਤੁਹਾਡਾ?
ਜੀ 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 ਜੀ।
ਤੋ ਇਹ ਆਈਡੀਆ ਕਿਹਦੇ ਮਨ ਚ ਆਇਆ ਸੀ ਉਹਦਾ ਵੈਸੇ?
2007 ਤੋਂ ਅਸੀਂ ਆਪਣਾ ਫੂਡ ਲਾਈਨ ਤੇ ਹਾਂ।
ਆਲਰੇਡੀ ਹੈਗਾ, ਸੋ ਇਹ ਨੈਕਸਟ ਸਟੈਪ ਹੈ।
ਜੀ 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 ਜੀ
ਸੋ ਕਿੱਦਾਂ ਦਾ ਪ੍ਰੋਸੈਸ ਕਿਵੇਂ ਜਾ ਰਿਹਾ ਲੋਕਾਂ ਚੋਂ, ਕਿੱਦਾਂ ਜਦੋਂ ਤੁਸੀਂ ਹੁਣ ਜਾ ਕੇ ਆਉਂਦੇ ਕਿਸੇ ਦੇ, ਮੰਨ ਕੇ ਚੱਲੋ ਕਿ ਤੁਸੀਂ ਕਿਸੇ ਦੇ ਵਿਆਹ ਤੇ ਆਏ ਆ, ਵਿਆਹ ਤੋਂ ਤੁਸੀਂ ਵਾਪਸ ਆਏ, ਕਿੱਦਾਂ ਦੀ ਫੀਡਬੈਕ ਕਿਵੇਂ ਮਿਲ ਰਹੀ ਹੈ?
ਜੀ ਜੀ। ਬਹੁਤ ਜੀ, ਉਹ ਲਾਜਵਾਬ ਆ। ਅਸੀਂ ਹੁਣ ਇੱਥੇ ਹੀ ਛਕਾਇਆ, ਉਹ ਕਹਿੰਦੇ ਕਿ ਇਹਦੇ ਨਾਲ ਦਾ ਅਸੀਂ ਪੀਜ਼ਾ ਨਹੀਂ ਖਾਧਾ।
ਲੋਕ ਪਸੰਦ ਕਰਦੇ ਨੇ ਆਈਡੀਆ ਆ।
ਲੋਕ ਪਸੰਦ ਕਰਦੇ ਜੀ, ਲੋਕਾਂ ਦੀ ਚੋਇਸ ਦੇ ਉੱਤੇ ਆ।
ਵੈਸੇ ਤੇ ਹੁਣ ਦੁਕਾਨ ਤੋਂ ਤੁਰਿਆ ਬਾਕਸੇ ਦੇ ਵਿੱਚ ਠੰਡਾ ਹੋ ਜਾਂਦਾ।
ਲਓ ਜੀ ਜੀ। ਇਹ ਤਾਜ਼ਾ ਤਾਜ਼ਾ ਜੀ ਬਣ ਕੇ ਤੁਸੀਂ ਪਲੇਟ 'ਚ ਹੀ।
ਇਹ ਗੱਲ ਤਾਂ ਹੈਗੀ ਆ ਵੀ ਜਦੋਂ ਦੁਕਾਨ ਤੇ ਵੀ, ਸਟੋਰ ਤੇ ਵੀ, ਆਪਾਂ ਪੀਜ਼ੇ ਸ਼ਾਪ ਤੇ ਵੀ ਜਾਂਦੇ, ਜਿਹੜਾ ਉਸ ਵੇਲੇ ਖਾਣਾ, ਜਿਹੜਾ ਘਰੇ ਆ ਕੇ ਖਾਣਾ, ਉਹ 'ਚ ਫਰਕ ਆ।
ਜੀ ਜੀ, ਬਹੁਤ ਫਰਕ ਹੈ ਜੀ।
ਜਿਹੜਾ ਤੁਸੀਂ ਹੁਣ ਸਾਨੂੰ ਖਿਲਾਇਆ, ਅਸੀਂ ਟੇਸਟ ਕੀਤਾ ਵੀ ਬਹੁਤ ਲਾਈਟ।
ਜੀ ਜੀ ਜੀ।
ਤੇ ਕੀ ਬਿਊਟੀ ਕੀ ਹੈ, ਮਤਲਬ ਕਿਉਂ ਲੋਕ ਇਹਨੂੰ ਜ਼ਿਆਦਾ ਪ੍ਰੇਫਰ ਕਰਦੇ ਨੇ?
ਇੱਕ ਜੀ ਲਾਈਟ ਵੀ ਆ, ਇਹਨੂੰ ਦੂਜੇ ਪੀਜ਼ੇ ਮਤਲਬ ਦੋ ਜਾਂ ਤਿੰਨ ਸਲਾਈਸ ਖਾ ਲੂਗਾ, ਇਹ ਪੀਜ਼ਾ ਇੱਕ ਪੂਰਾ ਬੰਦਾ ਖਾ ਸਕਦਾ ਹੈ। ਇਹਦੀ ਖਾਸੀਅਤ ਇਹ ਹੈ ਜੀ।
ਕੋਈ ਹੋਰ ਮੈਸੇਜ ਬਾਈ ਜੀ?
ਹੋਰ ਮੈਸੇਜ ਜੀ, ਖਾਓ ਤੇ ਫਿਰ ਸਾਨੂੰ ਤੁਸੀਂ ਇਹਦੇ ਫੀਡਬੈਕ ਦਿਓ ਜੀ।
ਫੀਡਬੈਕ ਦੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਭੁੱਲਣਾ ਨਹੀਂ ਤੁਸੀਂ ਆਪਣਾ ਓਨਲੀ ਵਨ ਬੰਚੀ Wolverhampton.
ਵਾਹਿਗੁਰੂ ਜੀ ਕਾ ਖਾਲਸਾ। Bunchi Wolverhampton.